ਬੜੀ ਖੁਸ਼ੀ ਦੀ ਗੱਲ ਹੈ ਜ਼ਿਲ੍ਹਾ ਰੂਪਨਗਰ ਪ੍ਰਸ਼ਾਸਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹ ਇੱਥੇ ਖਾਲਸੇ ਦੀ ਜਨਮ ਭੂਮੀ ਤੇ ਹੁਲੇ ਮੱਲੇ ਦੇ ਮੌਕੇ ਤੇ ਕਰਵਾਈਆਂ ਗਈਆਂ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ ਬਹੁਤ ਵਧੀਆ ਇਸ ਵਿਰਾਸਤੀ ਖੇਡਾਂ ਨੂੰ ਟ੍ਰੈਡੀਸ਼ਨਲ ਖੇਡਾਂ ਨੂੰ ਪਰਫੁੱਲਤ ਕਰਨ ਦਾ ਇਹਦੇ ਨਾਲ ਬੱਚਿਆਂ 'ਚ ਜੋਸ਼ ਆਉਂਦਾ ਹੋਰ ਬੱਚੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਇਸ ਹਰ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਜਿਹੜੇ ਆ ਭਾਗ ਲੈਣਗੇ ਅੱਜ ਵੀ ਜਿਹੜੇ ਸਾਡੀ ਜੰਗ ਜੂ ਕਲਾ ਗਤਿਕਾ ਹੈਗੀ ਆ ਖੇਡ ਹੈ ਉਸ ਦੇ ਵਿੱਚ ਵੱਡੀ ਗਿਣਤੀ ਚ ਟੀਮਾਂ ਨੇ ਭਾਗ ਲਿਆ ਔਰ ਬਹੁਤ ਜੰਗ ਜੂ ਕਲਾ ਦਾ ਜੋਰ ਦਿਖਾਏ ਔਰ ਉਹਨਾਂ ਨੇ ਮੈਡਲ ਜਿੱਤੇ ਆ ਕਿਸ ਤਰ੍ਹਾਂ ਦੀਆਂ ਵਿਰਾਸਤੀ ਖੇਡਾਂ ਅੱਜ ਕਰਾਈਆਂ ਲੈਂਦੇ ਆ ਅੱਜ ਪਹਿਲਾ ਦਿਨ ਸੀਗਾ ਇਹਦੇ ਚ ਗਤਿਕਾ ਕੋਰਸਵਾਰੀ ਟੈਂਪੈਕਿੰਗ ਜਿਹੜਾ ਸੀਗਾ ਉਹ ਇੱਥੇ ਹੋਇਆ ਉਸ ਤੋਂ ਬਿਨਾ ਜਿਹੜਾ ਸਾਡਾ ਬਿਰਾਸਤੀ ਸਵੇਰ ਚਾਰਕ ਗਿੱਧਾ ਪੰਗੜਾ ਤੇ ਲੁੱਡੀ ਇਹ ਜਿਹੜੇ ਹੈਗੇ ਆ ਸਵੇਰੇ ਦਰਸ਼ਕਾਂ ਲਈ ਸਵੇਰ ਚਾਰਕ ਪ੍ਰੋਗਰਾਮ ਪੇਸ਼ ਹੋਇਆ ਕੱਲ ਜਿਹੜੇ ਨੇ ਉਹ ਬਖੋ ਬਖਰੇ ਹੋਰ ਤਰ੍ਹਾਂ ਦੇ ਪ੍ਰੋਗਰਾਮ ਅਲਗ-ਅਲਗ ਤਰ੍ਹਾਂ ਦੇ ਖੇਡਾਂ ਉਹਦੇ ਵਿੱਚ ਤੀਰ ਅੰਦਾਜ਼ੀ ਹੈ ਹੋਰ ਬਖੋਕ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਦਰਸ਼ਕ ਕੱਲ ਨ ਇਹਨਾਂ ਨੂੰ ਮੰਨਣਗੇ ਉਹਨਾਂ ਵਿਰਾਸਤੀ ਖੇਡਾਂ ਦਾ ਜੇਤਕ ਖਡਾਰ ਅੱਜ ਜਿਹੜੇ ਆ ਇਸ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਆ ਸਰਕਾਰੀ ਪੱਧਰ ਤੇ ਔਰ ਉਹਨਾਂ ਨੂੰ ਨਾਲ ਫਰਸ ਸੈਕੰਡ ਥਰਡ ਲਈ 골ਡ ব্রੌਂਜ਼ ਤੇ সিলਵਰ ਦੇ ਮੈਡਲ ਦਿੱਤੇ ਗਏ ਆ ਇਹ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹਤ ਕਰਨਗੇ ਬੱਚੇ ਜਦੋਂ ਆਪਣੇ ਸਕੂਲਾਂ ਚ ਵਿਦਿਅਕ ਸੰਸਥਾਵਾਂ ਜਾਂ ਆਪਣੇ ਘਰਾਂ ਚ ਜਾਣਗੇ ਜਿੱਥੇ ਉਹ ਆਪਣੇ ਸਰਟੀਫਿਕੇਟ ਤੇ ਮੈਡਲ ਲੈ ਕੇ ਜਾਣਗੇ ਇਹਦੇ ਨਾਲ ਉਹ ਹੋਰ ਉਸ ਇਲਾਕੇ ਦੇ ਜਾਂ ਉਸ ਇੰਸਟੀਚੂਨ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹ ਮਿਲਦਾ ਕਿ ਅਸੀਂ ਵੀ ਕੱਲ ਨੂੰ ਉੱਥੇ ਪਾਰਟਿਸਿਪੇਟ ਕਰੀਏ ਬਰਾਸਤੀ ਕਿਹਦਾ ਤੇ ਅਸੀਂ ਵੀ ਮੈਡਲ ਤੇ ਸਰਟੀਫਿਕੇਟ ਜਿੱਤ ਕੇ ਲਈਏ ਕਿੰਨੇ ਕਿ ਅੱਜ ਜਿਹੜੀਆਂ ਇੱਥੋਂ ਗੱਤਕੇ ਦੀਆਂ 10 ਟੀਮਾਂ ਵੱਖ-ਵੱਖ ਥਾਵਾਂ ਤੋਂ ਪੰਜਾਬ ਦੇ ਥਾਵਾਂ ਤੋਂ ਆਈਆਂ ਨੇ ਤੇ ਆਲਮੋਸਟ 90 ਕ ਬੱਚੇ ਜਿਹੜੇ ਗੱਤਕੇ ਦੇ ਸੀਗੇ ਇੱਥੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੇ ਅਲੱਗ-ਅਲੱਗ ਜਿਵੇਂ ਗੱਤਕੇ ਦੀ ਪ੍ਰਦਰਸ਼ਨੀ ਸਿੰਗਲ ਸੋਟੀ ਫਰੀ ਸੋਟੀ ਔਰ ਚੱਕਰ ਪ੍ਰਦਰਸ਼ਨੀ ਕਿਰਪਾਨ ਫਰਾਈ ਖੰਡਾ ਫਰਾਈ ਚੱਕਰ ਦਾ ਜਿਹੜੇ ਸਕਿੱਲ ਸੀ ਅੱਜ ਉਹਨਾਂ ਨੇ ਉਹ ਇੱਥੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕੀਤੇ ਆ ਔਰ ਬੜਾ ਬਾਕੂਬੀ ਬੱਚਿਆਂ ਨੂੰ ਜਿਹੜਾ ਸੈਲਫ ਡਿਫੈਂਸ ਦਾ ਜਿਹੜਾ ਇੱਕ ਸਾਡੀ ਪ੍ਰਦਰਸ਼ਨੀ ਸੀ ਉਹ ਕਰਕੇ ਦਿਖਾਈ ਆ ਬੜੀ ਖੁਸ਼ੀ ਦੀ ਗੱਲ ਹੈ ਜ਼ਿਲ੍ਹਾ ਰੂਪਨਗਰ ਪ੍ਰਸ਼ਾਸਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹ ਇੱਥੇ ਖਾਲਸੇ ਦੀ ਜਨਮ ਭੂਮੀ ਤੇ ਹੁਲੇ ਮਲੇ ਦੇ ਮੌਕੇ ਤੇ ਕਰਵਾਈਆਂ ਗਈਆਂ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ ਬਹੁਤ ਵਧੀਆ ਇਸ ਵਿਰਾਸਤੀ ਖੇਡਾਂ ਨੂੰ ਟ੍ਰੈਡੀਸ਼ਨਲ ਖੇਡਾਂ ਨੂੰ ਪਰਫੁੱਲਿਤ ਕਰਨ ਦਾ ਇਹਦੇ ਨਾਲ ਬੱਚਿਆਂ 'ਚ ਜੋਸ਼ ਆਉਂਦਾ ਹੋਰ ਬੱਚੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਇਸ ਹਰ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਜਿਹੜੇ ਆ ਭਾਗ ਲੈਣਗੇ ਅੱਜ ਵੀ ਜਿਹੜੇ ਸਾਡੀ ਜੰਗ ਜੂ ਕਲਾ ਗਤਕਾ ਹੈਗੀ ਆ ਖੇਡ ਹੈ ਉਸ ਦੇ ਵਿੱਚ ਵੱਡੀ ਗਿਣਤੀ ਚ ਟੀਮਾਂ ਨੇ ਭਾਗ ਲਿਆ ਔਰ ਬਹੁਤ ਜੰਗ ਜੂ ਕਲਾ ਦਾ ਜੋਰ ਦਿਖਾਏ ਔਰ ਉਹਨਾਂ ਨੇ ਮੈਡਲ ਜਿੱਤੇ ਆ ਕਿਸ ਤਰ੍ਹਾਂ ਦੀਆਂ ਵਿਰਾਸਤੀ ਕਿੱਟਾਂ ਚ ਕਰਾਈਆਂ ਲਗੀਆਂ ਆ ਅੱਜ ਪਹਿਲਾ ਦਿਨ ਸੀਗਾ ਇਹਦੇ ਚ ਗਤਕਾ ਕੋੜਸਵਾਰੀ ਟੈਂਟ ਪੈਕਿੰਗ ਜਿਹੜਾ ਸੀਗਾ ਉਹ ਇੱਥੇ ਹੋਇਆ ਉਸ ਤੋਂ ਬਿਨਾ ਜਿਹੜਾ ਸਾਡਾ ਵਿਰਾਸਤੀ ਸਵੇਚਾਰਕ ਗਿੱਧਾ ਭੰਗੜਾ ਤੇ ਲੁੱਡੀ ਇਹ ਜਿਹੜੇ ਹੈਗੇ ਆ ਸਵੇਰੇ ਦਰਸ਼ਕਾਂ ਲਈ ਸਭਿਆਚਾਰਕ ਪ੍ਰੋਗਰਾਮ ਪੇਸ਼ ਹੋਇਆ ਕੱਲ ਜਿਹੜੇ ਨੇ ਉਹ ਬੱਖੋ ਬਕਰੇ ਹੋਰ ਤਰ੍ਹਾਂ ਦੇ ਪ੍ਰੋਗਰਾਮ ਅਲਗ-ਅਲਗ ਤਰ੍ਹਾਂ ਦੇ ਖੇਡਾਂ ਉਹਦੇ ਵਿੱਚ ਤੀਰਅੰਦਾਜ਼ੀ ਹੈ ਹੋਰ ਬੱਖੋਕ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਦਰਸ਼ਕ ਕੱਲ ਆਨੰਦ ਮਾਣਨਗੇ ਉਹਨਾਂ ਵਿਰਾਸਤੀ ਖੇਡਾਂ ਦਾ ਜੇਤਕ ਖੜਾ ਅੱਜ ਜਿਹੜੇ ਆ ਇਸ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਆ ਸਰਕਾਰੀ ਪੱਧਰ ਤੇ ਔਰ ਉਹਨਾਂ ਨੂੰ ਨਾਲ ਫਰਸਟ ਸੈਕੰਡ ਥਰਡ ਲਈ 골ਡ ব্রੌਂਜ਼ ਤੇ ਸਿਲਵਰ ਦੇ ਮੈਡਲ ਦਿੱਤੇ ਗਏ ਆ ਇਹ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹ ਕਰਨਗੇ ਬੱਚੇ ਜਦੋਂ ਆਪਣੇ ਸਕੂਲਾਂ ਚ ਵਿਦਿਅਕ ਸੰਸਥਾਵਾਂ ਜਾਂ ਆਪਣੇ ਘਰਾਂ ਚ ਜਾਣਗੇ ਜਿੱਥੇ ਉਹ ਆਪਣੇ ਸਰਟੀਫਿਕੇਟ ਤੇ ਮੈਡਲ ਲੈ ਕੇ ਜਾਣਗੇ ਇਹਦੇ ਨਾਲ ਹੋਰ ਉਸ ਇਲਾਕੇ ਦੇ ਜਾਂ ਉਸ ਇੰਸਟੀਟਿਊਸ਼ਨ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹ ਮਿਲਦਾ ਕਿ ਅਸੀਂ ਵੀ ਕੱਲ ਨੂੰ ਉੱਥੇ ਪਾਰਟਿਸਿਪੇਟ ਕਰੀਏ ਬਰਾਸਤੀ ਕਿਹੜਾ ਤੇ ਅਸੀਂ ਵੀ ਮੈਡਲ ਤੇ ਸਰਟੀਫਿਕੇਟ ਜਿੱਤ ਕੇ ਲਈਏ ਕਿੰਨੇ ਕਿ ਅੱਜ ਜਿਹੜੀਆਂ ਇੱਥੋਂ ਗੱਤਕੇ ਦੀਆਂ 10 ਟੀਮਾਂ ਵੱਖ-ਵੱਖ ਥਾਵਾਂ ਤੋਂ ਪੰਜਾਬ ਦੇ ਥਾਵਾਂ ਤੋਂ ਆਈਆਂ ਨੇ ਤੇ ਆਲਮੋਸਟ 90 ਇੱਕ ਬੱਚੇ ਜਿਹੜੇ ਗੱਤਕੇ ਦੇ ਸੀਗੇ ਇੱਥੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੇ ਅਲੱਗ-ਅਲੱਗ ਜਿਵੇਂ ਗੱਤਕੇ ਦੀ ਪ੍ਰਦਰਸ਼ਨੀ ਸਿੰਗਲ ਸੋਟੀ ਫਰੀ ਸੋਟੀ ਔਰ ਚੱਕਰ ਪ੍ਰਦਰਸ਼ਨੀ ਕਿਰਪਾਨ ਫਰਾਈ ਖੰਡਾ ਫਰਾਈ ਚੱਕਰ ਦਾ ਜਿਹੜੇ ਸਕਿੱਲ ਸੀ ਅੱਜ ਉਹਨਾਂ ਨੇ ਉਹ ਇੱਥੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕੀਤੇ ਆ ਔਰ ਬੜਾ ਬਾਕੂਬੀ ਬੱਚਿਆਂ ਨੂੰ ਜਿਹੜਾ ਸੈਲਫ ਡਿਫੈਂਸ ਦਾ ਜਿਹੜਾ ਇੱਕ ਸਾਡੀ ਪ੍ਰਦਰਸ਼ਨੀ ਸੀ ਉਹ ਕਰਕੇ ਦਿਖਾਈ ਆ